ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਹਾੜ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਮਾਘੀ ਦੀ ਸੰਗਰਾਂਦ ਹੈ ਜੀ। ਸੋ ਇਸੇ ਵਿਸ਼ੇ ਤੇ, ਕਿਉਂਕਿ ਅਸੀਂ ਹਮੇਸ਼ਾ ਮਾਘੀ ਦੇ ਵਿੱਚ ਬੇਦਾਵੇ ਦੀ ਗੱਲ ਜ਼ਰੂਰ ਕਰਦੇ ਹਾਂ, ਚਲੋ ਅੱਜ ਇਸੇ ਦੇ ਉੱਪਰ ਆਪਾਂ ਇੱਕ ਲਿਖਤ ਸਾਂਝੀ ਕਰਾਂਗੇ, ਜੋ ਮੈਂ ਅੱਜ ਸਵੇਰੇ ਹੀ ਤੁਹਾਡੇ ਸਭ ਦੇ ਲਈ ਲਿਖੀ ਸੀ ਤਾਂ ਕਿ ਮੈਂ ਤੁਹਾਨੂੰ ਸੁਣਾ ਸਕਾਂ। ਮਾਘੀ ਬੇਦਾਵੇ ਤੋਂ ਬਖਸ਼ਿਸ਼ ਤੱਕ। ਮਾਘੀ ਦੀ ਠੰਡ ਨੇ ਜਦ ਰੂਹਾਂ ਨੂੰ ਝੰਜੋੜਿਆ, ਖਿਦਰਾਣੇ ਦੀ ਰੇਤ ਨੇ ਨਾਮ ਦੀ ਲਕੀਰ ਖਿੱਚੀ। ਉੱਥੇ ਕਾਗਜ਼ ਨਹੀਂ, ਇਰਾਦੇ ਸਨ ਅਤੇ ਇਰਾਦਿਆਂ ਉੱਤੇ ਲਿਖੀ 40ਆਂ ਦੀ ਕਿਸਮਤ। ਅਸੀਂ ਡਰ ਨੂੰ ਹਾਰ ਸਮਝ ਬੈਠੇ, ਬੇਦਾਵੇ ਨੂੰ ਮਰਹਮ, ਫਿਰ ਪਛਤਾਵੇ ਪੱਲੇ ਰਹਿ ਗਏ। ਮਾਈ ਭਾਗੋ ਦੀ ਲਲਕਾਰ ਨੇ ਸਵੇਰ ਕਰ ਦਿੱਤੀ। ਦਿਲ 'ਚ ਕਾਇਰਤਾ, ਹੱਥ ਕੰਬਦੇ ਸਨ, ਪਰ ਅੱਖਾਂ ਸੱਚ ਨੂੰ ਲੱਭ ਰਹੀਆਂ ਸਨ। ਗੁਰੂ ਗੋਬਿੰਦ ਸਿੰਘ ਜੀ, ਤੁਹਾਡੀ ਨਿਗਾਹ ਜਿਵੇਂ ਕਿਸੇ ਦੂਰਲੇ ਦੇਸ ਕੋਈ ਡੂੰਘੀ ਧੁਨ ਚੁੱਪਚਾਪ ਵੱਜਦੀ ਦਿਲਾਂ ਤੇ ਤਾਲ ਮਿਲਾ ਦਿੰਦੀ। ਤੁਸੀਂ ਸਿਰਫ ਕਾਗਜ਼ ਨਹੀਂ ਫਾੜਿਆ, ਪਰ ਫਾੜਿਆ ਅਸਲ ਵਿੱਚ ਡਰ ਦਾ ਪਰਦਾ, ਨਾਮਰਦੀ ਦੀ ਲਿਖਤ ਅਤੇ ਮੌਤ ਤੋਂ ਪਹਿਲਾਂ ਦੀ ਮੌਤ। ਉਹ ਬੇਦਾਵਾ ਸਿਆਹੀ ਨਹੀਂ ਸੀ, ਸਾਹਾਂ ਦੀ ਲਕੀਰ ਸੀ। ਜਦ ਫਟਿਆ, 40 ਰੂਹਾਂ ਨੇ ਮੁਕਤੀ ਦਾ ਕੱਪੜਾ ਪਹਿਨ ਲਿਆ। ਇੱਕ ਪਵਿੱਤਰ ਚੋਲੇ ਦੀ ਤਰ੍ਹਾਂ ਹਰ ਧਾਗਾ ਕਹਾਣੀ, ਹਰ ਰੰਗ ਕੁਰਬਾਨੀ। ਖਿਦਰਾਣੇ ਦੀ ਧਰਤੀ ਨੇ ਪੁੱਛਿਆ, ਸ਼ਹੀਦੀ ਕੀ ਹੁੰਦੀ ਹੈ? ਨਹਿਰਾਂ ਨੇ ਜਵਾਬ ਦਿੱਤਾ, ਜਦ ਨਾ ਹਾਰੇ ਅਤੇ ਲਹੂ ਦਾ ਹਰ ਕਤਰਾ ਰਸਤਾ ਬਣ ਉਸ ਪਰਮੇਸ਼ਰ ਤੱਕ ਪਹੁੰਚਾ ਦੇਵੇ। ਮਾਘੀ ਨੇ ਸਾਨੂੰ ਦੱਸਿਆ ਹੈ ਕਿ ਗਿਰਨਾ ਗੁਨਾਹ ਨਹੀਂ ਹੈ, ਪਰ ਮੁੜ ਕੇ ਨਾ ਆਉਣਾ ਬਹੁਤ ਵੱਡਾ ਗੁਨਾਹ ਹੈ। ਗੁਰੂ ਦੀ ਦਰਗਾਹ ਵਿੱਚ ਪਛਤਾਵਾ ਵੀ ਇਬਾਦਤ ਬਣ ਜਾਂਦਾ ਹੈ ਅਤੇ ਬੇਦਾਵਾ ਰੱਬੀ ਹੱਥਾਂ ਵਿੱਚ ਫਨਾਹ ਹੋ ਜਾਂਦਾ ਹੈ। ਗੁਰੂ ਹਮੇਸ਼ਾ ਹਿੱਕ ਨਾਲ ਲਗਾਉਂਦੇ ਨੇ। ਅੱਜ ਵੀ ਜਦ ਨਿਸ਼ਾਨ ਸਾਹਿਬ ਹਵਾ ਨਾਲ ਗੱਲਾਂ ਕਰਦਾ ਹੈ, ਮੈਨੂੰ ਲੱਗਦਾ ਹੈ ਉਹੀ ਪਲ ਮੁੜ ਜੰਮ ਰਿਹਾ ਹੈ ਜਦ ਗੁਰੂ ਨੇ ਕਿਹਾ ਸੀ, ਤੁਸੀਂ ਮੇਰੇ ਲਾਲ ਹੋ। ਮਾਘੀ ਇੱਕ ਤਾਰੀਖ ਨਹੀਂ, ਇੱਕ ਤਰੀਕਾ ਏ ਡਰ ਤਿਆਗ ਕੇ ਸੱਚ ਪਹਿਚਾਨਣ ਦਾ। ਮਾਘੀ ਆਪਣੇ ਗੁਰੂ ਤੋਂ ਵਾਰੇ-ਵਾਰੇ ਜਾਣ ਦਾ ਅਤੇ ਬੇਦਾਵੇ ਤੋਂ ਬਖਸ਼ਿਸ਼ ਤੱਕ ਦਾ ਰਾਹ ਵਿਖਾਉਂਦੀ ਏ। ਅੱਜ ਦੇ ਦਿਹਾੜ ਦੀਆਂ ਸਭ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਭਾਣੇ ਦੇ ਵਿੱਚ ਰੱਖੇ, ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੇ ਅਤੇ ਅੱਜ ਤੱਕ ਅਸੀਂ ਜੋ ਵੀ ਗਲਤੀਆਂ ਕੀਤੀਆਂ ਨੇ, ਸਾਡੇ ਵੀ ਬੇਦਾਵੇ ਪਾੜ ਕੇ ਸਾਨੂੰ ਬਖਸ਼ ਲਵੇ, ਸਾਨੂੰ ਆਪਣੀ ਹਿੱਕ ਨਾਲ ਲਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।